ਅਸੀਂ ਏਜੰਟਾਂ ਰਾਹੀਂ ਗਏ ਸੀਗੇ। ਆਪਣੇ ਪਹਿਲੋਂ ਵਾਅਦਾ ਕੀਤਾ ਸੀ ਸਾਨੂੰ ਯੂਰਪ ਪਹੁੰਚਾਉਣ ਦਾ, ਵੀ ਇਹ ਸਾਨੂੰ ਕਹਿੰਦੇ ਵੀ ਤੁਸੀਂ 7 ਦਿਨਾਂ ਦੇ ਵਿੱਚ ਪਹੁੰਚ ਜਾਓਗੇ ਯੂਰਪ, ਫਰਾਂਸ ਜਾਂ ਇਟਲੀ, ਕਿਤੇ ਵੀ ਯੂਰਪ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ। ਜਿਸ ਤਰ੍ਹਾਂ ਸਾਨੂੰ ਕਿਹਾ ਗਿਆ, ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ।
ਕਿੰਨੇ ਲੱਖ ਰੁਪਏ ਤੁਹਾਡੇ ਕੋਲ ਲਿੱਤਾ ਗਿਆ?
13 ਲੱਖ ਰੁਪਈਆ ਸਾਡੇ ਤੋਂ ਨਗਦ ਤੇ 2 ਲੱਖ ਰੁਪਈਆ ਨਾਲ ਅਸੀਂ ਲੈ ਕੇ ਗਏ, ਜਿਹੜਾ 15 ਲੱਖ ਕੁੱਲ ਲੈ ਕੇ ਗਏ।
ਤੇ ਤੁਹਾਨੂੰ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਬਾਈ ਏਅਰ ਪਹੁੰਚਾਇਆ ਜਾਂ ਕਿਵੇਂ ਵੀਜ਼ੇ ਤੇ ਪਹੁੰਚਾਇਆ?
ਹਾਂਜੀ, ਪਹਿਲੋਂ ਈ ਵੀਜ਼ਾ ਲੈ ਕੇ ਦਿੱਤਾ ਇਹਨਾਂ ਨੇ ਓਮਾਨ ਦਾ। ਓਮਾਨ ਅਸੀਂ ਰਹੇ 13 ਦਿਨ। ਸਾਨੂੰ ਕਹਿੰਦੇ ਸੀ ਇੱਕੋ ਹੀ ਦਿਨ ਰਹਿਣਾ ਓਮਾਨ ਤੁਸੀਂ, ਪਰ ਇਹਨਾਂ ਨੇ 13 ਦਿਨ ਅਸੀਂ ਹੋਟਲਾਂ ਦਾ ਖਰਚਾ ਕੀਤਾ ਉੱਥੇ। ਤੇ ਉਸ ਤੋਂ ਬਾਅਦ ਓਮਾਨ ਤੋਂ ਬਾਅਦ ਰਸ਼ੀਆ ਦਾ ਈ ਵੀਜ਼ਾ ਸਾਨੂੰ ਐਂਟਰੀ ਵੀਜ਼ਾ 16 ਦਿਨਾਂ ਦਾ ਲੈ ਕੇ ਦਿੱਤਾ। ਰਸ਼ੀਆ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਗਏ। ਬੈਲਾਰੂਸ ਤੋਂ ਕਹਿੰਦੇ ਤੁਹਾਨੂੰ ਟੈਕਸੀ ਰਾਹੀਂ ਆਪਾਂ ਭੇਜਣਾ ਯੂਰਪ, ਪੋਲੈਂਡ ਥਾਣੀ, ਲਾਤਵੀਆ ਥਾਣੀ, ਪਰ ਟੈਕਸੀ ਰਾਹੀਂ ਸਾਨੂੰ 20 ਕਿਲੋਮੀਟਰ ਜਾ ਕੇ ਜੰਗਲ 'ਚ ਛੱਡਤਾ। ਅਸੀਂ 9 ਦਿਨ ਜੰਗਲਾਂ 'ਚ ਰਹੇ ਹਾਂ, ਜਿਹਦੇ ਵਿੱਚ ਸਾਡੇ ਤੋਂ ਖਾਣ ਪੀਣ ਲਈ ਕੁਝ ਵੀ ਨਹੀਂ ਸੀ। ਖਾਣ ਪੀਣ ਲਈ ਸਿਰਫ ਇੱਕ ਦੋ ਦਿਨ ਦਾ ਸਮਾਨ ਸੀਗਾ, ਜਿਹਦੇ ਵਿੱਚ ਸਾਡੇ ਤੋਂ ਸਿਰਫ ਬਿਸਕੁਟ, ਚਾਕਲੇਟ ਵਗੈਰਾ, ਇੱਦਾਂ ਦਾ ਛੋਟਾ ਮੋਟਾ ਸਮਾਨ, ਬ੍ਰੈਡ ਵਗੈਰਾ ਸੀ, ਤੇ ਉਸ ਦੇ ਨਾਲ ਅਸੀਂ ਗੁਜ਼ਾਰਾ ਕੀਤਾ ਤੇ 9 ਦਿਨ ਬਰਫ਼ ਦੇ ਵਿੱਚ ਅਸੀਂ ਰਹੇ ਹਾਂ।
ਹੁਣ ਬਾਬਾ ਜੀ ਨੇ ਤੁਹਾਨੂੰ ਵਾਪਸ ਮੰਗਾਇਆ, ਕੀ ਕਹਿਣਾ?
ਹਾਂਜੀ, ਬਾਬਾ ਜੀ ਨੇ ਸਾਨੂੰ, ਸੰਤ ਅਵਤਾਰ ਸਿੰਘ ਜੀ ਸੀਚੇਵਾਲ ਨੇ ਸਾਨੂੰ ਮੇਲ ਪਾ ਕੇ ਸਾਡੀ ਵਾਪਸ ਮੰਗਾਇਆ ਛੇਆਂ ਜਣਿਆਂ ਨੂੰ। ਪੰਜ ਜਣੇ ਅਸੀਂ ਪੰਜਾਬ ਦੇ ਤੇ ਇੱਕ ਹਰਿਆਣਾ ਦਾ ਮੁੰਡਾ ਹੈਗਾ। 24 ਤਰੀਕ ਨੂੰ ਅਸੀਂ ਵਾਪਸ ਆਏ ਹਾਂ। 17 ਦੋ ਜਣਿਆਂ ਦੀ 17 ਨੂੰ ਮੇਲ ਪਾਈ ਸੀਗੀ ਤੇ ਤਿੰਨ ਜਣਿਆਂ ਦੀ, ਚਾਰ ਜਣਿਆਂ ਦੀ 20 ਤਰੀਕ ਨੂੰ ਮੇਲ ਪਾਈ ਸੀ। ਉਸ ਤੋਂ 4-5 ਦਿਨ ਬਾਅਦ ਸਾਨੂੰ ਛੱਡ ਦਿੱਤਾ ਗਿਆ ਜੀ।
ਕਿੰਨਾ ਸਮਾਂ ਧੱਕੇ ਖਾਧੇ ਤੁਸੀਂ ਉੱਥੇ ਤੇ ਕਿਹੜੇ ਕਿਹੜੇ ਬਾਰਡਰਾਂ ਤੇ ਗਏ?
ਅਸੀਂ ਜੀ ਉੱਥੇ 2.5 ਮਹੀਨੇ ਤੋਂ ਧੱਕੇ ਖਾ ਰਹੇ ਸੀਗੇ ਤੇ ਫਿਨਲੈਂਡ ਦੇ ਬਾਰਡਰ ਤੇ ਤਿੰਨ ਵਾਰੀ ਗਏ, ਫਿਰ ਲਾਤਵੀਆ ਵਾਲੇ ਬਾਰਡਰਾਂ ਤੇ ਪੁਲਿਸ ਨੇ, ਆਰਮੀ ਨੇ ਸਾਨੂੰ ਕੁੱਟਿਆ ਤੇ ਨਾਲੇ ਭੁੱਖਣ ਭਾਣੇ 9 ਦਿਨ ਜੰਗਲਾਂ 'ਚ ਘੁੰਮਦੇ ਰਹੇ।
ਉਹ ਜਿਹੜੇ ਆਪਣੇ ਏਜੰਟ ਜਿਹੜੇ ਤੁਹਾਡੇ ਨਾਲ ਸੀ, ਉਹਨਾਂ ਨੇ ਵੀ ਤੁਹਾਡੇ ਨਾਲ ਕੋਈ ਮਨੁੱਖੀ ਦਿੱਤਾ ਹੈ ਵਾ?
ਹਾਂਜੀ।
ਕੋਈ ਤੁਹਾਡੇ ਨਾਲ ਮਾਰਕੁੱਟ ਉਹਨਾਂ ਨੇ ਵੀ ਕੀਤੀ ਜਿਹੜੇ ਨਾਲ ਸੀ ਏਜੰਟ ਦੇ ਬੰਦੇ?
ਡੌਂਕਰਾਂ ਨੇ ਮਾਰ ਕੁੱਟ ਨਹੀਂ ਕੀਤੀ, ਪਰ ਉਹਨਾਂ ਦੇ ਜਿਹੜੇ ਉਹ ਲੈ ਕੇ ਜਾਂਦੇ ਸੀ, ਉੱਥੇ ਸਾਨੂੰ ਛੱਡ ਦਿੰਦੇ ਸੀ। ਇੱਕ ਦਿਨ ਸਾਰੀ 14-14 ਘੰਟੇ ਲਗਾਤਾਰ ਤੁਰ ਕੇ ਲਿਜਾਂਦੇ ਸੀ ਸਾਨੂੰ। 10 ਮਿੰਟ ਸਾਹ ਲੈ ਲਿਆ, ਫੇਰ ਤੁਰ ਪਓ, 10 ਮਿੰਟ ਸਾਹ ਲੈ ਲਿਆ, ਫੇਰ ਤੁਰ ਪਓ।
ਜੇ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ, 2 ਨੰਬਰ 'ਚ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ। ਉੱਥੇ ਬਿਲਕੁਲ ਮੁੰਡੇ ਮਰ ਰਹੇ ਆ, ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ, ਕੁਝ ਜੰਗਲਾਂ 'ਚ ਬਰਫ਼ ਦੀ ਵਜ੍ਹਾ ਨਾਲ ਮਰ ਰਹੇ ਆ। ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ 6 ਮੁੰਡੇ ਮਰ ਚੁੱਕੇ ਉੱਥੇ, ਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮੰਗਵਾਉਣੀ ਹੋਵੇ ਤੇ 18-20 ਲੱਖ ਰੁਪਈਆ ਮੰਗਦੇ ਨੇ।
ਹੋਰ ਵੀ ਨੌਜਵਾਨ ਫਸੇ ਹੋਏ ਉੱਥੇ?
ਹਾਂਜੀ, ਉੱਥੇ ਇਸ ਤਰ੍ਹਾਂ ਸਾਡੇ ਨਾਲ ਦੇ ਸਾਡੀ ਨਿਗਾਹ 'ਚ ਜਿਹੜੇ ਆ ਉਹ 10-12 ਜਣੇ ਹੋਰ ਵੀ ਫਸੇ ਹੋਏ ਨੇ, ਤੇ ਜਿਹੜੀ ਨਿਗਾਹ ਤੋਂ ਬਗੈਰ ਉਹਨਾਂ ਦਾ ਕੋਈ ਹਿਸਾਬ ਹੀ ਨਹੀਂ।